ਮਾ ਰੋਡ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲਿੱਦੜ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚ ਰਈਏ ਦੇ ਲਾਗੇ, ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਹੈ ਰਈਏ ਬਿਆਸ ਦੇ ਲਾਗੇ, ਫੇਰੂਮਾਨ ਵਾਲੇ ਰੋਡ ਦੇ ਉੱਪਰ ਹੀ ਆ। ਤੇ ਅੱਜ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ, ਦੋ ਬੱਚੇ ਉਹ ਆ ਤੇ ਇੱਕ ਬੱਚਾ ਜਿਹੜਾ ਬੈਠਾ ਵਾ। ਤੇ ਗੱਲ ਹੁਣ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ।
ਨਾਂ ਆਪਣਾ ਹੀਰਾ ਸਿੰਘ ਹੈ ਜੀ।
ਹਾਂਜੀ, ਤੇ ਪਿੰਡ?
ਪਿੰਡ ਲਿੱਦੜਾ ਜੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਤਹਿਸੀਲ? ਠੀਕ ਆ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਪਚੱਤਰ ਦੋ ਅੱਸੀ ਪੰਜੀ ਤਿੰਨ ਅਠਾਰਾਂ।
ਠੀਕ ਹੈ, ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਵਪਾਰ ਦਾ ਕੰਮ ਕਰਦੇ ਹਾਂ।
ਠੀਕ ਹੈ, ਕਿੰਨਾ ਕੁ ਚਿਰ ਹੋ ਗਿਆ ਕਰਦਿਆਂ ਨੂੰ?
ਆਪਾਂ ਨੂੰ ਤੀਹ ਕੁ ਵਰ੍ਹੇ ਹੋ ਗਏ ਆ ਜੀ।
ਅੱਛਾ, ਤੀਹ ਕੁ ਸਾਲ ਹੋ ਗਏ ਆ।
ਹਾਂਜੀ।
ਠੀਕ, ਤੇ ਗਾਵਾਂ ਹੀ ਲਈਦੀਆਂ ਫਿਰ?
ਗਾਵਾਂ ਜੀ, ਕੋਈ ਮੈਂਹ ਮਿਲ ਜੇ ਮੈਂਹ ਵੀ ਲੈ ਲਈ ਹੈ, ਜਿਆਦੀਆਂ ਗਾਈਆਂ ਲਈ ਦੀਆਂ।
ਜ਼ਿਆਦਾ ਗਾਵਾਂ ਹੀ ਹਨਾ?
ਹਾਂਜੀ।
ਠੀਕ ਹੈ, ਤੇ ਅੱਜ ਤਿੰਨ ਆ, ਤਿੰਨੇ ਸੂਈਆਂ ਸਵਾਈਆਂ।
ਤਿੰਨ ਆਈ, ਚਾਰ ਹੀ, ਇੱਕ ਸਵੇਰੇ ਵੇਚੀ ਹੈ ਜੀ।
ਠੀਕ ਆ, ਤੁਸੀਂ ਪਹਿਲਾਂ ਚਾਰ ਕਹਿੰਦੇ ਸੀ ਤੇ ਹੁਣ ਤਿੰਨ ਰਹਿ ਗਈਆਂ, ਇੱਕ ਵੇਗੀ ਆ।
ਹਾਂਜੀ। ਹਾਂਜੀ।
ਤੇ ਇੱਕ ਆਹ ਤਾਜੀ ਸੂਈ ਆ ਜਿਹੜੀ, ਤੇ ਇੱਦਾਂ ਹੀ ਆਪਾਂ ਸ਼ੁਰੂਆਤ ਕਰਨੀ।
ਹਾਂਜੀ, ਪਰਸੋਂ ਦੀ ਸੂਈ ਹੈ ਜੀ।
ਕਿੰਨਵਾਂ ਸੂਆ ਸੂਈ ਜੇ?
ਇਹ ਪਹਿਲੇ ਸੂਏ ਚੌਗੀ ਆ ਮੂੰਹ ਜੀ।
ਅੱਛਾ, ਮੂੰਹ ਚਾਰ ਦੰਦ ਆ।
ਹਾਂਜੀ।
ਤੇ ਪਰਸੋਂ ਦੀ ਸੂਈ ਆ।
ਹਾਂਜੀ।
ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ।
ਬੋਲਾ ਹੈਗਾ ਇਹਦੇ ਕੋਲੋਂ ਅੱਠ ਨੌ ਗੜਵੀਆਂ ਬੋਲਾ ਹੈਗਾ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਵੇਖੋ ਜੀ, ਇਹ ਮੇਰੇ ਹਿਸਾਬ ਨਾਲ ਤੇ ਪੰਦਰਾਂ ਸੋਲਾਂ ਕਿਲੋ ਦੁੱਧ ਚੋਣਾ ਚਾਹੀਦਾ ਵੱਛੀ ਨੂੰ।
ਅੱਛਾ, ਪੰਦਰਾਂ ਦੇ ਲਾਗੇ ਜਿਹੜਾ ਚਵਾ ਜੂਗੀ।
ਹਾਂਜੀ।
ਠੀਕ ਹੈ।
ਕੋਈ ਅਜੇ ਬੱਚੀ ਆ।
ਇਹ ਖਾਲੀ ਤੇ ਨਹੀਂ ਕੀਤੀ ਹੋਣੀ ਕਿ ਕਰਤੀ ਆ?
ਨਹੀਂ, ਕਰਦੀ ਆ ਜੀ, ਸਾਫ਼ ਕਰਤੀ ਆ।
ਅੱਛਾ ਅੱਛਾ, ਖਾਲੀ ਕਰਤੀ ਆ।
ਹਾਂਜੀ।
ਤੇ ਖੋਲੋ ਹਾਂ ਫਿਰ, ਤੋਰ ਦਈਏ ਕਰੀ ਨੂੰ।
ਕੋਈ
ਪਹਿਲਾ ਹੀ ਸੂਆ ਵਾ ਤੇ ਦੁੱਧ ਚੌਦਾਂ ਪੰਦਰਾਂ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਸਾਫ਼ ਕਰਦੀ ਹੈ ਜੀ। ਆਰੇ ਨੌ ਕਿਲੋ ਦੁੱਧ ਹੈਗਾ ਥੱਲੇ।
ਤੇ ਤਾਜ਼ੀ ਸੂਈ ਆ ਬਿਲਕੁਲ ਹੀ ਹਲੇ।
ਉਹਨਾਂ ਕਹਣਾ ਵੀ ਅੱਗੇ ਪਤਾ ਲੱਗ ਬਾਬਾ ਜੀ।
ਹਾਂ, ਦੇਖ ਸਕਦੇ ਜੀ, ਬਿਲਕੁਲ ਕੰਪੈਕਟ ਜਿਹਾ ਜਿਹੜਾ ਇਹਦਾ ਹਵਾਨਾ ਵਾ।
ਠੰਡੀ ਠੁੰਡੀ ਬੜੀ ਹੈ।
ਠੀਕ ਹੈ, ਤੇ ਥਣ ਵੀ ਚੰਗਾ ਲੱਗਾ ਵਾ ਜਿਹੜਾ ਥਣ ਤੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ ਇੱਕ ਵਾਰੀ। ਆਹ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਕਾਫੀ ਪਿਆਰਾ ਵਾ। ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਤੇ ਪੰਤਾਲੀ ਹਜ਼ਾਰ ਕਰਦੇ ਆ ਜੀ।
ਪੰਤਾਲੀ ਹਜ਼ਾਰ ਆ।
ਹਾਂਜੀ।
ਕਿੰਨੇ ਦੀ ਦੇ ਦੇਣੀ ਆ?
ਚਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਛੋਟ ਛਾੜ ਵਿੱਚ ਹੋਰ ਕਰ ਦੋਗੇ ਮੌਕੇ ਤੇ?
ਹਾਂਜੀ। ਕਰ ਦਾਂਗੇ, ਹੋਰ ਕਰ ਦਾਂਗੇ ਮੌਕੇ ਤੇ ਜੀ।
ਠੀਕ ਹੈ, ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ। ਹਾਂਜੀ, ਜਿਹੜਾ ਫੋਨ ਲਾਵੇ ਵੀਰ, ਕਰ ਦਾਂਗੇ, ਹਜ਼ਾਰ ਦੋ ਹਜ਼ਾਰ ਰੁਪਏ ਦਾ ਮਾਨ ਹੋਰ ਕਰ ਦਾਂਗੇ ਜੀ।
ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ।
ਚਾਲੀ ਅਠੱਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਹੁਣ ਜਿਹੜੀ ਆਪਾਂ ਤੁਹਾਨੂੰ ਦੂਸਰੇ ਨੰਬਰ ਤੇ ਆ ਤੁਹਾਨੂੰ ਵੈੜ ਦਿਖਾਉਣੀ ਆ, ਚੰਗੇ ਕੱਦ ਕਾਠ ਦੀ ਆ। ਇਹਦਾ ਕਿੰਨਵਾਂ ਸੂਆ ਜੇ?
ਇਹ ਪਹਿਲੇ ਸੂਏ ਜੀ ਇਹ ਵੀ।
ਇਹਦਾ ਵੀ ਪਹਿਲਾ ਹੀ ਸੂਆ। ਤੇ ਇਹ ਦੰਦੋਂ ਕਿਸ ਤਰ੍ਹਾਂ ਜੇ?
ਹਾਂਜੀ।
ਇਹ ਦੰਦੋਂ ਕਿਸ ਤਰ੍ਹਾਂ?
ਦੰਦੋਂ ਦੋਦੀ ਚੌਗੀ ਹੋਣ ਵਾਲੀ ਆਈ ਏ।
ਦੋਂਦੀ ਦੇ ਪੁੱਟੇ ਦੋ ਚੋਗੀ ਹੋਣ ਵਾਲੀ ਹੈ, ਜਿਹੜੇ ਕਹਿੰਦੇ ਕਿ ਚੋਗੀ ਹੋਣ ਦੀ ਇਹ ਵੀ। ਬਾਕੀ ਕੱਦ ਕਾਠ ਇਹਦਾ ਚੰਗਾ ਉੱਚਾ ਵਾ ਜਿਹੜਾ।
ਇਹਦੇ ਬਾਰੇ ਵੀ ਹੁਣ ਪੁੱਛਦੇ ਹਾਂ। ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਜਿਹੜਾ, ਤੇ ਬਿਲਕੁਲ ਫਿਕਸ ਜਿਹਾ ਹਵਾਨਾ ਵਾ ਜਿਹੜਾ।
ਇਹ ਭਾਜੀ ਅੱਠ ਨੌ ਦਿਨ ਦੀ ਸੂਈ ਹੈ।
ਠੀਕ ਆ, ਦੰਦ ਦਿਖਾ ਦਈਏ ਤੇ ਜੀ।
ਵਿਖਾ ਦਿਓ।
ਹਾਂ, ਦੇਖ ਸਕਦੇ ਜੀ,
ਦੋ ਹੀ ਦੰਦ ਆ ਜੀ ਇਹਦੇ।
ਚੋਗੀ ਦੇ ਜਿਹੜੇ ਅਜੇ ਦਹੀਂ ਬਰਾਬਰ ਕਰਨ,
ਹਾਂ, ਦੋਂਦੀ ਆ ਪਹਿਲੀ ਸੂਈ, ਠੰਡੀ ਆ।
ਤੇ ਪਹਿਲਾ ਹੀ ਸੂਆ ਵਾ ਤੇ ਕੱਦ ਕਾਠ ਪੱਖੋਂ ਪੂਰੀ ਜਵਾਨ ਆ ਜਿਹੜੀ।
ਹਾਂ, ਪੂਰੀ ਠੰਡੀ ਠੰਡੀ ਆ, ਕੋਈ ਇਹਨੂੰ ਮਤਲਬ ਨਿਆਣਾ ਨੂਣਾ ਪਾਉਣ ਦੀ ਲੋੜ ਨਹੀਂ, ਨਾ ਰੱਸੀ ਰੱਸੀ ਨਹੀਂ ਪਾਉਂਦੇ ਕਿ ਤਿੰਨਾਂ ਨੂੰ ਨਹੀਂ ਪਾਉਂਦੇ, ਕਿਸੇ ਨੂੰ ਨਹੀਂ ਪਾਉਂਦੇ ਜੀ।
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੈ?
ਇਹਦੇ ਕੋਲ ਦੁੱਧ ਤਿਆਰ ਤੁਸੀਂ ਮੰਨ ਕੇ ਚਲੋ ਪੰਦਰਾਂ ਕਿਲੋ ਹੈਗਾ ਜੀ, ਬਿਲਕੁਲ ਤਿਆਰ ਪੰਦਰਾਂ ਕਿਲੋ।
ਬਿਲਕੁਲ ਤਿਆਰ ਹੈ ਜਿਹੜਾ, ਦੋ ਟਾਈਮ ਚਵਾ ਦੋਗੇ ਜਿਹੜਾ।
ਦੋ ਟਾਈਮ ਚਵਾਲੇ, ਤਿੰਨ ਟਾਈਮ ਚਵਾਲੇ, ਜਿੰਨੇ ਟਾਈਮ ਮਰਜ਼ੀ ਚਵਾਲੇ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਇਹ ਵੇਖੋ ਜੀ, ਸੇਵਾ ਦੇ ਹਿਸਾਬ ਨਾਲ ਹੁਣ ਗਰਮੀ ਆ, ਇਹ ਦੁੱਧ ਸਾਨੂੰ ਜਾਪਦਾ ਵੀ ਵੀਹ ਕਿਲੋ ਪਾਉਣਾ ਚਾਹੀਦਾ ਵੱਛੀ ਨੂੰ, ਵੀਹ ਦੇ ਲਾਗੇ ਕਰ ਜੂਗੀ।
ਹਾਂਜੀ। ਅੱਛਾ, ਵੀਹ ਦੇ ਲਾਗੇ ਜਿਹੜਾ ਕਰ ਜੂਗੀ। ਤੇ ਹੁਣ ਉਤਰਾ ਪੰਦਰਾਂ ਲੀਟਰ ਜਿਹੜਾ ਬਿਲਕੁਲ ਤਿਆਰ।
ਪੰਦਰਾਂ ਲੀਟਰ ਤਿਆਰ ਆ ਜੀ ਦੁੱਧ ਹੁਣ।
ਤੇ ਇਹਦਾ ਮੁੱਲ?
ਇਹਦਾ ਮੁੱਲ ਤੇ ਕਰਦੇ ਆ ਜੀ ਪੈਂਹਠ ਹਜ਼ਾਰ ਤੇ ਸੱਠ ਦੀ ਦੇ ਦਾਂਗੇ।
ਅੱਛਾ, ਸੱਠ ਦੀ ਦੇ ਦਿਓ, ਹੋਰ ਕਰ ਦੋਗੇ ਮਾਨ?
ਹਾਂ, ਹੋਰ ਕਰ ਦਾਂਗੇ ਦੋ ਹਜ਼ਾਰ ਮਾਨਤਾਨ।
ਯੈਸ ਨੋ ਹੀ ਕਰ ਦਿਓ ਬਿਲਕੁਲ ਹੀ।
ਜੈਸ ਨੂੰ ਦੇ ਦਾਂਗੇ ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਅੱਛਾ, ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ, ਮਾਨ ਤਾਨ ਮੌਕੇ ਤੇ ਕਰ ਦੋਗੇ।
ਹਾਂ, ਫੋਨ ਲਾਵੇ ਕੋਈ ਵੀਰ ਤੇ ਮੌਕੇ ਤੇ ਕਰ ਦਾਂਗੇ।
ਠੀਕ ਆ। ਇਹਦਾ ਬੱਚਾ ਕਾਲਾ ਜੇ?
ਨਹੀਂ ਇਹ ਹਾਂਜੀ, ਇਹਦਾ ਬੱਚਾ ਪਰਲਾ ਜੀ ਡੱਬਾ ਜੀ, ਅੱਠ ਨੌ ਦਿਨ ਦੀ ਸੂਈ ਹੈ।
ਆਹ ਕਾਲਾ, ਆਹ ਦੋਵਾਂ ਦੇ ਬੱਚੇ ਆ ਜਿਹੜੇ ਜਿਹੜੇ ਹੁਣ ਦਿਖਾਉਣੀ ਆ, ਉਹਦਾ ਕਾਲਾ ਬੱਚਾ ਹੈ। ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਤਿਆਰ ਮੌਕੇ ਤੇ?
ਇਹਦੇ ਕੋਲ ਦੁੱਧ ਭਾਜੀ ਇਹ ਤੁਸੀਂ ਮੰਨ ਕੇ ਚਲੋ ਵੀ ਵੀਹਾਂ ਦਿਨਾਂ ਦੀ ਸੂਈ ਆ।
ਅੱਛਾ
ਪਹਿਲਾਂ ਤੇ ਦੁੱਧ ਕੋਲ ਸੋਲਾਂ ਸਤਾਰਾਂ ਕਿਲੋ ਸੀ, ਪਰ ਇਸ ਵੇਲੇ ਤੇਰਾਂ ਕਿਲੋ ਦੁੱਧ ਆ ਜੀ।
ਅੱਛਾ ਅੱਛਾ,
ਹਾਂ, ਕਿਉਂ ਗਰਮੀ ਬਹੁਤ ਪੈਣ ਡਈ, ਗਰਮੀ ਕਰਕੇ ਦੁੱਧ ਇਹਦਾ ਹੁਣ ਘਟਿਆ ਹੈ।
ਠੀਕ ਆ।
ਹਾਂਜੀ,
ਤੇ ਹੁਣ ਤੇਰਾਂ ਲੀਟਰ ਹੈ ਮੌਕੇ ਤੇ।
ਤੇਰਾਂ ਲੀਟਰ ਹੈ ਜੀ। ਤੇ ਦੂਜੇ ਸੂਏ ਆ ਜੀ, ਦੂਜੀਆਂ ਪਹਿਲੇ ਪਹਿਲੇ ਆ, ਇਹ ਦੂਜੇ ਸੂਏ ਆ ਜੀ।
ਤੇ ਦੂਸਰਾ? ਠੀਕ ਹੈ।
ਹਾਂ,
ਤੇ ਇਹ ਤੇ ਫਿਰ ਇਹ ਕਿ ਚਲੋ ਕੋਈ ਸਾਂਭ ਸੁਮ ਕਰੂਗਾ, ਵੱਧ ਸਕਦੇ ਫਿਰ ਹਨਾ।
ਸਾਂਭ ਸੂਮ ਕਰੋ। ਨਹੀਂ ਨਹੀਂ, ਪਹਿਲਾਂ ਹੀ ਇਹ ਦੁੱਧ ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ ਹੈਗਾ ਸੀ, ਪਰ ਹੁਣ ਗਰਮੀ ਬਹੁਤ ਪੈਣ ਡਈ ਆ, ਗਰਮੀ ਕਰਕੇ ਹੁਣ ਦੁੱਧ ਇਹਦੇ ਥੱਲੇ ਤੇਰਾਂ ਕਿਲੋ ਨੈਟ ਵਾ, ਤਿਆਰ ਆ ਜੀ।
ਹਾਂਜੀ ਹਾਂਜੀ, ਜਿਹੜਾ ਤਿਆਰ ਹੈ ਬਿਲਕੁਲ ਹਨਾ। ਖੋਲੋ ਫਿਰ, ਤੋਰ ਦਈਏ ਇਹਨਾਂ ਵੀ ਆਪਾਂ। ਬਾਕੀ ਹੈਗੀ ਹੈ ਸਾਹੀਵਾਲ ਕ੍ਰੋਸ ਚ ਆ, ਭਾਰੇ ਪੱਲੇ ਦੀ ਗਾਂ ਵਾ। ਮੌਕੇ ਤੇ ਇਹਦੇ ਕੋਲ ਤੇਰਾਂ ਲੀਟਰ ਹੀ ਜਿਹੜਾ ਤਿਆਰ ਦੱਸਦੇ ਕਿ ਹੈਗਾ ਵਾ। ਚੰਗੇ ਕੱਦ ਕਾਠ ਦੀ ਹੈ ਇਹ ਵੀ, ਭਾਰੇ ਪੱਲੇ ਦੀ ਗਾਂ ਵਾ। ਤੇ ਇਹਦਾ ਵੀਰ ਜੀ ਫਿਰ ਕਿੰਨਾ ਜੀ ਮੁੱਲ?
ਇਹਦਾ ਮੁੱਲ ਭਾਈ ਸੱਠ ਹਜ਼ਾਰ ਕਰਦੇ ਆ।
ਸੱਠ ਹਜ਼ਾਰ ਆ।
ਹਾਂਜੀ,
ਤੇ ਇਹ ਕਿੰਨੇ ਦੀ ਦੇਣੀ ਆ?
ਇਹ ਦੇ ਦਾਂਗੇ ਅਠਵੰਜਾ ਹਜ਼ਾਰ ਦੀ।
ਅਠਵੰਜਾ ਹਜ਼ਾਰ ਦੀ।
ਹਾਂਜੀ।
ਮੌਕੇ ਤੇ ਹੋਰ ਕਰ ਦੋਗੇ ਮਾਨ?
ਹੋਰ ਕਰ ਦਾਂਗੇ ਮਾਨ ਤਾਂ ਜੀ।
ਅੱਛਾ। ਕੋ ਠੀਕ ਹੈ, ਚਲੋ ਬਾਕੀ ਕੋ ਫੋਨ ਲਾਵੇ,
ਹਾਂਜੀ, ਹਜ਼ਾਰ ਦਾ ਹੋਰ ਕਰ ਦਾਂਗੇ। ਹਾਂਜੀ। ਬਾਕੀ ਕੋਈ ਵੀਰ ਫੋਨ ਲਾਵੇ ਤੇ ਫੋਨ ਤੇ ਕਰ ਦਾਂਗੇ ਜੀ, ਮਾਨ ਤਨ ਮੌਕੇ ਤੇ ਹੋ ਜੂ।
ਮਾਨ ਤਾਨ ਮੌਕੇ ਤੇ ਹੋ ਜਾਊਗਾ, ਹਨਾ?
ਬਾਕੀ ਦੋ ਡੰਗ ਚਵਾ ਕੇ ਲਵੇ, ਤਿੰਨ ਡੰਗ ਚਵਾ ਕੇ ਲਵੇ, ਤਸੱਲੀ ਕਰਕੇ ਖੜੇ ਜੀ, ਮਰਜ਼ੀ ਨਾਲ ਲਵੇ ਜੀ।
ਠੀਕ ਹੈ ਜੀ। ਆਪਣੀ ਇੱਥੋਂ ਤਸੱਲੀ ਕਰਕੇ ਖੜੇ, ਹਨਾ? ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਖੜੇ। ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਤਿੰਨੇ ਸੂਈਆਂ ਸਵਾਈਆਂ ਵਾ, ਇੱਥੇ ਆਓ, ਆਪਣੀ ਮਰਜ਼ੀ ਨਾਲ ਵੇਖ ਕੇ, ਪਸੰਦ ਕਰਕੇ, ਤਸੱਲੀ ਕਰਕੇ ਫੇਰ ਹੀ ਖੜੋ।
ਤਿੰਨੇ ਸੂਈਆਂ ਜੀ। ਹਾਂਜੀ।
ਜਿਹੜੀ ਕੋ ਪਸੰਦ ਹੋਵੇ ਤੇ ਲੈ ਜਾਓ, ਨਹੀਂ ਤੇ ਆਪਣੀ ਸਾਈ ਲੈ ਜਾਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।